ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ, ਬਹੁਤ ਬਹੁਤ ਸ਼ੁਕਰੀਆ ਜੀ। ਨਾ ਜੀ ਨਾ, ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਮਤਲਬ ਬਹੁਤ ਪਹਿਲੀ ਵਾਰ ਹੋਇਆ ਇੱਦਾਂ।
ਕਿੰਨੇ ਕਿੰਨੇ ਚੈੱਕ ਦਿੱਤੇ ਗਏ?
ਸਾਨੂੰ ਲੱਖ ਲੱਖ ਰੁਪਏ ਦਾ ਚੈੱਕ।
ਲੱਗਦਾ ਵੱਡੀ ਰਾਹਤ ਮਿਲੀ ਹੈਗੀ ਹੈ।
ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਮੇਰਾ ਨਾਮ ਗੋਪਾਲ ਨਾਥ ਕੌਸ਼ਲ ਹੈ, ਮੈਂ ਕੌਸ਼ਲ ਕਲੈਕਸ਼ਨ ਦਾ ਮਾਲਿਕ ਹਾਂ। ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੋਂ ਰਮਨ ਬਹਿਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪਨਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ। ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ, ਹਾਂਜੀ, ਨੋ, ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ। ਔਰ ਮੇਰੇ ਵੱਲੋਂ ਸਾਰੀ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਵਾਂਝਾ ਨਾ ਰਹਿ ਜਾਏ।
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਦੁਕਾਨ ਬਾਜ਼ਾਰ ਦੇ ਵਿੱਚ ਸੱਤ ਦੁਕਾਨਾਂ ਸੜ ਕੇ ਰਾਖ ਹੋ ਗਈਆਂ ਸੀ ਤੇ ਉਹਦੀ ਬਦੌਲਤ ਸਾਨੂੰ ਭਗਵੰਤ ਮਾਨ ਨੇ, ਸੀਐਮ, ਡੀਸੀ ਸਾਹਿਬ ਨੇ, ਬਹਿਲ ਸਾਹਿਬ ਨੇ ਸਾਨੂੰ ਜੋ ਵੀ ਸੱਤਾਂ ਦੁਕਾਨਾਂ ਨੂੰ ਲੱਖ ਲੱਖ ਰੁਪਏ ਦੇ ਚੈੱਕ ਦਿੱਤੇ ਆ। ਅਸੀਂ ਬਹਿਲ ਸਾਹਿਬ ਦਾ, ਡੀਸੀ ਸਾਹਿਬ ਦਾ ਤੇ ਸੀਐਮ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਪਹਿਲੀ ਵਾਰੀ ਆ ਜਿਹੜਾ ਉਹਨਾਂ ਨੇ ਚੁੱਕਿਆ ਕਦਮ ਕਿ ਪਹਿਲੀ ਵਾਰੀ ਸਾਨੂੰ ਪੈਸੇ ਮਿਲੇ ਆ ਅੱਗ ਲੱਗਣ ਦੇ ਬਾਵਜੂਦ। ਨਹੀਂ ਤਾਂ ਅੱਜ ਤੱਕ ਇਹ ਸਰਕਾਰਾਂ ਨੇ ਕਿਸੇ ਨੂੰ ਮੁਆਵਜ਼ਾ ਨਹੀਂ ਦਵਾਇਆ। ਇੰਨੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਹ ਪਹਿਲੀ ਵਾਰੀ ਹੋਇਆ ਹੈ। ਬਹੁਤ ਬਹੁਤ ਧੰਨਵਾਦ ਬਹਿਲ ਸਾਹਿਬ।
ਹਾਂਜੀ ਸਰ, ਦੱਸ ਦਿਓ ਜਿਹੜੇ
ਮੇਰਾ ਨਾਮ ਵਰੁਣ ਮਲਹੋਤਰਾ। ਸਾਡੀ ਦੁਕਾਨ ਨੂੰ ਅੱਗ ਲੱਗੀ ਸੀ ਆਪਣੇ 9 ਤਰੀਕ ਨੂੰ। ਰਮਨ ਬਹਿਲ ਸਾਹਿਬ ਨੇ, ਡੀਸੀ ਸਾਹਿਬ ਨੇ ਸਾਨੂੰ ਰਾਸ਼ੀ ਦਿੱਤੀ ਲੱਖ ਰੁਪਏ ਦੀ। ਬਹੁਤ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ। ਧੰਨਵਾਦ ਹੋਇਆ ਉਹਨਾਂ ਦਾ ਬਹੁਤ ਬਹੁਤ।
ਵੀਰ ਜੀ, ਮੇਰਾ ਨਾਮ ਹੈ ਰਣਜੀਤ ਕੁਮਾਰ। ਇਹ ਜਿਹੜਾ ਚੈੱਕ ਫੜਿਆ, ਇਹ ਬਹਿਲ ਸਾਹਿਬ ਜੀ ਨੇ ਸਾਨੂੰ ਨਾ, ਸਾਡੀ ਦੁਕਾਨਾਂ ਨੂੰ ਅੱਗ ਲੱਗ ਗਈ 9 ਜੂਨ ਨੂੰ। ਉਹਦੇ ਕਰਕੇ ਸਾਨੂੰ ਬੜੀ ਪਰੇਸ਼ਾਨੀ ਸੀ, ਇਹ ਦੁਕਾਨਾਂ ਕਿੱਦਾਂ ਬਣਾਵਾਂਗੇ, ਕੀ ਕਰਾਂਗੇ। ਸਾਰੀਆਂ ਦੁਕਾਨਾਂ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ ਜੀ। ਤੇ ਇਹ ਬਹਿਲ ਸਾਹਿਬ ਜੀ ਅੱਜ ਸਾਨੂੰ ਨਾ ਇਹ ਲੱਖ ਰੁਪਏ ਦਾ ਚੈੱਕ ਦਵਾਇਆ ਜੀ, ਹਾਂਜੀ, ਡੀਸੀ ਸਾਹਿਬ ਤੋਂ। ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜੀ, ਅਗਲਿਆਂ ਨੇ ਬਾਂਹ ਫੜੀ ਹੈ। ਤੇ ਠੀਕ ਹੈ ਜੀ।
ਭਾਜੀ, ਆਪਣੇ ਆਪ 'ਚ ਪਹਿਲਾ ਮਾਮਲਾ ਵਾ ਜਦੋਂ ਪੰਜਾਬ ਸਰਕਾਰ ਨੇ ਇਦਾਂ ਅੱਗ ਪੀੜਤਾਂ ਨੂੰ ਚੈੱਕ ਦਿੱਤੇ ਹੋਣ। ਬਹਿਲ ਸਾਹਿਬ ਨੇ ਇੱਕ ਵੱਡਾ ਉਪਰਾਲਾ ਕੀਤਾ ਵਾ, ਕੀ ਕਹਿਣਾ ਚਾਹੋਗੇ ਬਹਿਲ ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ?
ਸਾਡੇ ਜਿਹੜਾ ਗੁਰਦਾਸਪੁਰ 'ਚ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ ਆ, ਪੰਜਾਬ 'ਚ ਲੱਗਦੀ ਰਹਿੰਦੀ ਕਿਤੇ ਨਾ ਕਿਤੇ।
ਜੀ।
ਅਸੀਂ ਇਹ ਪਹਿਲੀ ਵਾਰੀ ਹੋਇਆ ਵੀ ਕਿਸੇ ਸੜੀਆਂ ਦੁਕਾਨਾਂ ਵਾਲਿਆਂ ਨੂੰ ਵੀ ਕਿਤੇ ਚੈੱਕ, ਸਹਾਇਤਾ ਰਾਸ਼ੀ ਜਿਹੜੀ ਦਿੱਤੀ ਗਈ। ਅਸੀਂ ਪਹਿਲੀ ਵਾਰੀ ਵੇਖਿਆ, ਉਹ ਵੀ ਬਹਿਲ ਸਾਹਿਬ ਦੀ ਮਦਦ ਨਾਲ ਸਾਨੂੰ ਦਿੱਤਿਆ ਗਿਆ ਇਸ ਤਰ੍ਹਾਂ।
ਹਾਂਜੀ, ਇਹ ਸਾਰੇ ਜਿਹੜੇ ਚੈੱਕ ਦਿੱਤੇ ਗਏ 1-1 ਲੱਖ ਰੁਪਏ ਦੇ, ਅਸੀਂ ਇਹਦੇ ਵਾਸਤੇ ਬਹਿਲ ਸਾਹਿਬ ਦੇ ਬਹੁਤ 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 ਧੰਨਵਾਦੀ ਹਾਂ। ਠੀਕ ਹੈ ਜੀ।
ਮੇਰਾ ਨਾਂ ਜੀ ਵਰੁਣ ਮਰਵਾਹਾ ਮਿੱਠੂ ਹੈ ਜੀ। ਅਤੇ ਇਹ ਹਾਦਸਾ ਪਿਛਲੇ ਮਹੀਨੇ ਜਿਹੜਾ 9 ਤਰੀਕ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ, ਅਸੀਂ ਉਹਦਾ thanks ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜੋ ਹਲਕਾ ਇੰਚਾਰਜ, ਉਹ ਚੇਅਰਮੈਨ ਪੰਜਾਬ ਰਮਨ ਬਹਿਲ ਜੀ ਸਾਡੇ ਨਾਲ ਨੇ। ਅਤੇ ਅਸੀਂ ਇਹ ਸਰਕਾਰ ਨੇ ਜੋ ਸਾਡੀ ਮਦਦ ਕੀਤੀ ਹੈ, ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਅਤੇ ਇੱਕ ਸਰਕਾਰ ਅੱਗੇ ਸਿਫਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇਹ ਪੋਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਵਾਸਤੇ ਲਾਗੂ ਕੀਤੀ ਜਾਵੇ, ਤਾਂ ਕਿ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਇੰਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ, ਤਾਂ ਕਿ ਉਹ ਆਪਣਾ ਜੋ ਵੀ ਥੋੜ੍ਹਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ।
ਪਹਿਲਾਂ ਕਦੀ ਪੰਜਾਬ 'ਚ ਇੱਦਾਂ ਹੋਇਆ ਵੀ ਜਿਹੜਾ ਅੱਗ ਵੀ ਲੱਗੇ ਮਿਲਿਆ ਹੋਣਾ ਮੁਆਵਜ਼ਾ ਮਿਲਿਆ ਹੋਵੇ?
ਅੱਜ ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ, ਕਿਸੇ ਵੀ ਸਰਕਾਰ ਨੇ ਇੱਦਾਂ ਦੀ ਮਦਦ ਨਹੀਂ ਕੀਤੀ। ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇੱਥੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ। ਸਾਨੂੰ ਅਗਾਂਹ ਵੀ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ, ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੇਗੀ।